ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਤੁਸੀਂ ਵੀਰ ਦੇਖ ਹੀ ਰਹੇ ਜੋ, ਇਹਨਾਂ ਦੀ ਆਪਾਂ ਪਹਿਲੋਂ ਵੀ ਵੀਡੀਓ ਪਾਈ ਸੀ, ਜੋ ਕਿ ਇਹਨਾਂ ਦੇ ਨਾਲ ਘਟਨਾ ਵਾਪਰਦੀ ਆ। ਰਸਤੇ ਦੇ ਵਿੱਚ ਜਾਂਦੇ ਆ ਮੋਟਰਸਾਈਕਲ ਦਾ ਤੇ ਮੋਟਰਸਾਈਕਲ ਦਾ ਟਕਰਾਅ ਹੋ ਜਾਂਦਾ, ਉਹਦੇ ਕਾਰਨ ਜਿਹੜੀ ਇਹਨਾਂ ਦਾ ਇਹਨਾਂ ਦਾ ਜਿਹੜਾ ਐਕਸੀਡੈਂਟ ਹੋ ਜਾਂਦਾ ਹੈ, ਉਹਦੇ ਕਾਰਨ ਜਿਹੜੀ ਇਹਨਾਂ ਦੀ ਲੱਤ ਜਿਹੜੀ ਟੁੱਟ ਜਾਂਦੀ ਆ। ਬਾਕੀ ਆਜੋ ਇਹਨਾਂ ਨਾਲ ਗੱਲ ਕਰਦੇ ਆ ਕੀ ਇਹਨਾਂ ਨਾਲ ਘਟਨਾ ਵਾਪਰੀ ਆ, ਤੁਹਾਨੂੰ ਦੱਸਦੇ ਨੇ ਆਪ। ਕੀ ਹੋ ਗਿਆ?
ਬਾਬਾ ਜੀ, ਮੋਟਰਸਾਈਕਲ ਤੇ ਜਾਂਦਿਆਂ ਮੋਟਰਸਾਈਕਲ ਦਾ ਟਕਰਾਅ ਹੋ ਗਿਆ ਸਿੱਧਾ। ਅਸੀਂ ਇੱਧਰੋਂ ਆਉਂਦੇ ਹਾਂ, ਉੱਧਰੋਂ ਜਾਂਦੇ ਸੀ ਉਹ, ਤੇ ਹੱਡੀ ਟੁੱਟ ਗਈ ਮੋਟਰਸਾਈਕਲ ਦੀ ਇੱਥੋਂ ਲ- ਲੱਤ ਤੋਂ। ਢਾਈ ਮਹੀਨੇ ਲੱਗਾ ਰਿਹਾ ਸਕੰਜਾ ਜੀ, ਤੇ ਸਕੰਜਾ ਤੇ ਹੁਣ ਗਿਆ ਵਾ ਲੱਤ ਤੇ, ਹੁਣ ਆਪਰੇਸ਼ਨ ਹੋਣਾ ਵਾ ਇਹਦਾ, ਤੇ ਤੀਹ ਹਜ਼ਾਰ ਰੁਪਇਆ ਖਰਚਾ ਮੰਗਿਆ ਉਹਨਾਂ ਜੀ।
ਅੱਛਾ ਜੀ।
ਤੇ ਬਾਕੀ ਜੀ ਕੰਮ ਔਖਾ ਵਾ, ਤੇ ਅਸੀਂ ਇਹ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਸਾਡਾ ਭੈਣ ਭਰਾ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਕੋਈ ਭੈਣ ਭਰਾ ਮਦਦ ਕਰ ਸਕੇ ਤੇ ਚਲੋ ਜੀ ਇੰਨਾ ਸਰਕਲ ਸੌਖਾ ਚੱਲ ਜੂਗਾ। ਨਿੱਕੇ ਨਿੱਕੇ ਬੱਚੇ ਆ, ਘਰ ਦਾ ਸਰਕਲ ਔਖਾ ਵਾ। ਢਾਈ ਮਹੀਨੇ ਮੈਨੂੰ ਮੰਜੇ ਤੇ ਬੈਠੇ ਨੂੰ ਹੋ ਗਿਆ, ਮੰਜੇ ਮੈਂ ਇਕੱਲਾ ਕੰਮ ਕਰਨ ਵਾਲਾ ਹਾਂ। ਕੰਮ ਔਖਾ ਹੈਗਾ। ਚਲੋ ਜੇ ਕੋਈ ਭੈਣ ਭਰਾ ਮਦਦ ਕਰ ਸਕਦਾ ਤੇ ਵੀ ਬਹੁਤ ਧੰਨਵਾਦ ਹੋਵਾਂਗੇ ਭੈਣ ਭਰਾ ਦੇ ਤੇ ਮਿਹਰਬਾਨੀ ਹੈ ਜੀ।
ਹਾਂਜੀ ਵਾਹਿਗੁਰੂ ਜੀ, ਤੁਸੀਂ ਇਹਨਾਂ ਦੀ ਵੀ ਗੱਲ ਜਿਹੜੀ ਸੁਣ ਲਈ ਆ। ਬਾਕੀ ਅਸੀਂ ਵੀ ਬੇਨਤੀ ਕਰਦੇ ਆ ਵੀ ਜਿਹੜੇ ਸਾਡੇ ਭੈਣ ਭਰਾ ਪਹਿਲੋਂ ਜਿਹੜੇ ਦੇਖਦੇ, ਜਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀ ਜਿਹੜੇ ਮੇਰੇ ਭੈਣ ਭਰਾ ਕਈ ਚਲੋ ਮਦਦ ਨਹੀਂ ਕਰ ਸਕਦੇ, ਵੀਡੀਓ ਤੇ ਸ਼ੇਅਰ ਕਰ ਹੀ ਸਕਦੇ ਆ, ਜੋ ਕਿ ਕਿਸੇ ਚੰਗੇ ਵੀਰ ਤੋਂ ਜਾ ਸਕੇ, ਕਿਸੇ ਦਾਨੀ ਵੀਰ ਤੋਂ ਜਾ ਸਕੇ, ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਉਹਨਾਂ ਤੋਂ ਜਿਹੜੀ ਇਹ ਵੀਡੀਓ ਜਾ ਸਕੇ, ਜੋ ਇਸ ਵੀਰ ਦੀ ਜਿਹੜੀ ਮਦਦ ਹੋ ਸਕੇ, ਵੱਧ ਤੋਂ ਵੱਧ ਜਿਹੜੀ ਹੋ ਸਕੇ। ਇਹਨਾਂ ਤੁਹਾਨੂੰ ਦੱਸਿਆ ਵੀ ਹੁਣ ਆਪਰੇਸ਼ਨ ਦਾ ਜਿਹੜਾ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਦੱਸਿਆ ਕਿ ਗਰੀਬ ਪਰਿਵਾਰ ਦੇ ਵਿੱਚੋਂ ਆ, ਤੇ ਤੁਹਾਨੂੰ ਪਤਾ ਵਾ ਵੀ ਬੜਾ ਜ਼ਿਆਦਾ ਮੁਸ਼ਕਲ ਹੋਇਆ ਪਿਆ। ਕੁਝ ਤੁਹਾਨੂੰ ਪਹਿਲੋਂ ਹੀ ਪ- ਪਤਾ ਹੀ ਆ ਵੀ ਪਿਛਲੇ ਦਿਨਾਂ ਤੋਂ ਜਿਹੜਾ ਇੱਥੇ ਪਾਣੀ ਨੇ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ, ਜਿਹੜਾ ਕੰਮਕਾਰ ਇੱਕਦਮ ਐ ਸਾਰਾ ਹੀ ਬੰਦ ਆ, ਸਾਰਾ ਕਿਸਾਨਾਂ ਦਾ ਵੀ ਜਿਹੜਾ ਸਾਰਾ ਰੋਜ਼ਗਾਰ ਜਿਹੜਾ ਸਾਰਾ ਸਿਸਟਮ ਹੀ ਬੰਦ ਹੋਇਆ ਪਿਆ ਵਾ। ਉਹਦੇ ਕਾਰਨ ਵੀ ਜਿਹੜਾ ਵਾ ਪੈਸਾ ਧੇਲਾ ਜਿਹੜਾ ਕਿਤੇ ਉਹ ਨਹੀਂ ਮਿਲ ਰਿਹਾ। ਬਾਕੀ ਜਿਹੜੇ ਸਾਡੇ ਭੈਣ ਭਰਾ ਜਿਹੜੇ ਬਾਹਰ ਬੈਠੇ ਆ, ਜਰੂਰ ਇਹਨਾਂ ਦੀ ਜਰੂਰ ਵੱਧ ਤੋਂ ਵੱਧ ਜਿਹੜੀ ਇਹਨਾਂ ਦੀ ਜਰੂਰ ਮਦਦ ਕਰਨ। ਬਾਕੀ ਜਿਹੜਾ ਸਾਡਾ ਇੱਕ ਵੀਰ ਆ ਮਨਿੰਦਰ ਸਿੰਘ ਖਾਲਸਾ, ਬਹੁਤ ਹੀ ਸਾਡੇ ਸਤਿਕਾਰਯੋਗ ਵੀਰ ਨੇ, ਵੱਡੇ ਵੀਰ ਨੇ ਸਾਡੇ, ਬਹੁਤ ਉਹ ਸੇਵਾ ਕਰਦੇ ਨੇ ਲੋਕਾਂ ਦੀ ਘਰਾਂ ਵਿੱਚ ਜਾ ਜਾ ਕੇ, ਤੇ ਉਹਨਾਂ ਤੱਕ ਇਹ ਵੀਡੀਓ ਜਰੂਰ ਪਹੁੰਚਾ ਦਿਓ। ਮੇਰੇ ਸਾਰੇ ਭੈਣ ਭਰਾ ਜਿਹੜੇ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੀ ਉਹ ਵੀਰ ਤੱਕ ਪਹੁੰਚਾ ਤੇ ਪਹੁੰਚਾ ਦਿਓ, ਜਿਹੜਾ ਇਹਨਾਂ ਦੀ ਜਰੂਰ ਉਹ ਮਦਦ ਕਰਨਗੇ। ਸਾਨੂੰ ਆਸ ਆ ਕਿ ਉਹ ਇਹਨਾਂ ਦੀ ਜਿਹੜੀ ਜਰੂਰ ਮਦਦ ਕਰਨਗੇ। ਬਾਕੀ ਜਿਹੜਾ ਇਹਨਾਂ ਦਾ ਕਨੈਕਟ ਨੰਬਰ ਆ ਉਹ ਆਪਾਂ ਸਕਰੀਨ ਦੇ ਉੱਤੇ ਦਿੱਤਾ, ਤੇ ਨੰਬਰ ਜਿਹੜਾ ਇਹਨਾਂ ਦਾ ਖਾਤਾ ਨੰਬਰ ਉਹ ਵੀ ਆਪਾਂ ਸਕਰੀਨ ਦੇ ਉੱਤੇ ਦਿੱਤਾ ਉਹ। ਤੇ ਜਿਹੜਾ ਵੀ ਸਾਡਾ ਕੋਈ ਭੈਣ ਭਰਾ ਜਿਹੜਾ ਬਾਹਰ ਬੈਠਾ ਵਾ, ਕੋਈ ਦਾਨੀ ਵੀਰ ਜੇ ਮਦਦ ਕਰਨਾ ਚਾਹਣਾ ਤੇ ਜਰੂਰ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਇੱਕ ਗਰੀਬ ਪਰਿਵਾਰ ਆ, ਬੜੀ ਮੁਸ਼ਕਲ ਦੇ ਨਾਲ ਜਿਹੜਾ ਇਹਨਾਂ ਦਾ ਗੁਜ਼ਾਰਾ ਚੱਲਦਾ ਪਿਆ ਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਰੂਰ ਇਸ ਸਾਡੇ ਵੀਰ ਦੀ ਜਿਹੜੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੂਟਾ ਲਾਉਣਾ।